ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦੀ ਰਾਜਨੀਤੀ ਵਿੱਚ ਜਿਹੜਾ ਸਭ ਤੋਂ ਵੱਡਾ ਗਰਮ ਮੁੱਦਾ ਜਿਹੜਾ ਬਣ ਰਿਹਾ ਕਿਸੇ ਪਾਰਟੀ ਦਾ, ਉਹ ਹੈਗਾ ਇਸ ਟਾਈਮ ਅਕਾਲੀ ਦਲ ਦਾ। ਅਕਾਲੀ ਦਲ ਦਾ ਫਿਊਚਰ ਕੀ ਹੋਏਗਾ, ਅਕਾਲੀ ਦਲ ਦੇ ਵਿੱਚ ਕਿਆ ਕਮੀਆਂ ਨੇ ਇਸ ਟਾਈਮ ਜਿਹੜੇ ਵਿਰੋਧੀ ਕਹਿ ਰਹੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਨੇ। ਸੋ ਇਸ ਤਰ੍ਹਾਂ ਦੇ ਕਈ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਨਵਾਂ ਸ਼ਹਿਰ ਦੇ, ਜੇ ਮੈਂ ਗੱਲ ਕਰਾਂ ਹਲਕੇ ਦੀ ਨਹੀਂ, ਜ਼ਿਲ੍ਹੇ ਦੇ ਸਭ ਤੋਂ ਸੀਨੀਅਰ ਲੀਡਰ ਸਰਦਾਰ ਗੁਰਬਖਸ਼ ਸਿੰਘ ਖਾਲਸਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਖਾਲਸਾ ਜੀ, ਸਾਡੇ ਪੇਜ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਖਾਲਸਾ ਜੀ, ਜਿਵੇਂ ਕਿ ਹੁਣ ਮੌਜੂਦਾ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਬੜਾ ਪੰਜਾਬ ਦੀ ਰਾਜਨੀਤੀ 'ਚ ਮੁੱਦਾ ਗਰਮਾਇਆ ਅਕਾਲੀ ਦਲ ਦਾ। ਅਕਾਲੀ ਦਲ ਦੇ ਵਿੱਚ ਇੱਕ ਮਤਲਬ ਲੀਡਰ ਨੇ ਅਕਾਲੀ ਦਲ ਦੇ ਪੁਰਾਣੇ, ਜਿਹੜੇ ਹਲੇ ਵੀ ਹੈ ਨੇ ਵੈਸੇ, ਚੰਦੂ ਮਾਜਰਾ ਜੀ, ਬੀਬੀ ਜਗੀਰ ਕੌਰ, ਚਰਨਜੀਤ ਬਰਾੜ ਜਾਂ ਮਲੂਕਾ, ਜਿਹੜੀ ਇਹ ਟੀਮ ਆ, ਇਹਨਾਂ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਉੱਤੇ ਕਈ ਤਰ੍ਹਾਂ ਦੇ ਨਿਸ਼ਾਨੇ ਸਾਧੇ ਜਾ ਰਹੇ। ਇਹਦੇ ਤੇ ਤੁਹਾਡਾ ਕੀ ਕਹਿਣਾ?
ਦੇਖੋ, ਜਿਹੜੀ ਮੌਜੂਦਾ ਧੜੇਬੰਦੀ ਦੀ ਗੱਲ ਕਰਦੇ ਹਾਂ, ਅਕਾਲੀ ਦਲ 'ਚ ਧੜੇਬੰਦੀ ਕੋਈ ਨਵੀਂ ਗੱਲ ਨਹੀਂ। ਸ਼ੁਰੂ ਤੋਂ ਹੀ ਅਕਾਲੀ ਰਾਜਨੀਤੀ ਜਿਹੜੀ ਹੈ ਉਹ ਧੜੇ ਧੜਿਆਂ ਦੀ ਰਾਜਨੀਤੀ ਰਹੀ ਆ। ਉਹ ਵੱਖਰਾ ਸਮਾਂ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਸਮੇਂ ਵਿੱਚ ਆ ਕੇ ਸਾਰੀ ਧੜੇਬੰਦੀ ਖਾਦੇ ਜਿਹੜੀ ਖਤਮ ਕਰਕੇ ਤੇ ਸਿਰਫ ਤੇ ਸਿਰਫ ਇੱਕੋ ਹੀ ਵਾਹਿਦ ਲੀਡਰ ਰਹਿ ਗਏ ਸੀਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਤੇ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਦੀ ਕਮਾਂਡ ਸੰਭਾਲੀ ਆ, ਆ ਕਈ ਇਲੈਕਸ਼ਨਾਂ ਆਈਆਂ, ਵੱਖਰੀ ਗੱਲ ਆ ਕਿ ਉਹਨਾਂ ਇਲੈਕਸ਼ਨਾਂ ਦੇ ਵਿੱਚ ਇਹੋ ਜਿਹੇ ਹਾਲਾਤ ਪੈਦਾ ਹੋਏ ਕਿ ਸਾਡਾ ਜਿਹੜਾ ਗ੍ਰਾਫ ਆ ਕੋਈ ਥੱਲੇ ਗਿਆ। ਤੇ ਅੱਜ ਜਿਹੜੇ ਲੀਡਰ ਸਾਡੇ ਦੇ ਉੱਤੇ ਸਵਾਲ ਚੱਕ ਰਹੇ ਨੇ, ਚਾਹੇ ਉਹ ਢੀਂਡਸਾ ਸਾਹਿਬ ਨੇ, ਚਾਹੇ ਬੀਬੀ ਜਗੀਰ ਕੌਰ ਹੈ, ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਬਾਕੀ ਜਿੰਨੇ ਲੀਡਰ ਸਾਹਿਬਾਨ ਨੇ, ਕਿਉਂਕਿ ਇਹ ਵੀ ਕਿਸੇ ਲਗਭਗ ਜਿੰਨਾ ਐਪੀਸੋਡ ਹਜੇ ਤੱਕ ਵਰਤਿਆ ਪਿਛਲੇ ਸਮੇਂ, ਜਿਹੜੇ ਅੱਜ ਇਲਜ਼ਾਮ ਲਾ ਰਹੇ ਨੇ, ਸਾਰੇ ਐਪੀਸੋਡ ਦੇ ਵਿੱਚ ਇਹ ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਾਥੀ ਰਹੇ ਨੇ।
ਠੀਕ, ਤੁਸੀਂ ਖਾਲਸਾ ਜੀ ਹੁਣੇ ਗੱਲ ਕੀਤੀ ਆ ਕਿ ਧੜੇਬੰਦੀ ਅਕਾਲੀ ਦਲ 'ਚ ਪਹਿਲੇ ਵੀ ਰਹੀ ਆ ਤੇ ਵੱਡੇ ਬਾਦਲ ਸਾਹਿਬ ਉਹਨਾਂ ਵੱਲੋਂ ਕਾਫੀ ਵਧੀਆ ਢੰਗ ਨਾਲ ਇਹਨੂੰ ਨਜਿੱਠਿਆ ਜਾਂਦਾ ਰਿਹਾ। ਕਿਆ ਤੁਸੀਂ ਇਹ ਮੰਨਦੇ ਹੋ ਕਿ ਸੁਖਬੀਰ ਬਾਦਲ ਉਸ ਚੀਜ਼ ਨੂੰ ਜਿਹੜਾ ਲੈ ਕੇ ਮਤਲਬ ਉਸ ਲੈਵਲ ਤੇ ਨਹੀਂ ਜਾ ਪਾਏ, ਇਕਜੁੱਟਤਾ ਨਹੀਂ ਕਰ ਪਾਏ? ਕਿਆ ਕਿਤੇ ਨਾ ਕਿਤੇ ਸੁਖਬੀਰ ਬਾਦਲ ਜਿਹੜੀ ਆ ਉਹਨਾਂ 'ਚ ਕਮੀ ਦਿਖਾਈ ਦੇ ਰਹੀ ਤੁਹਾਨੂੰ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਸ ਇਲੈਕਸ਼ਨ ਤੋਂ ਪਹਿਲਾਂ ਤੱਕ ਜਿੰਨੇ ਆਗੂ ਸਾਹਿਬਾਨ ਸਨ, ਚਾਹੇ ਬੀਬੀ ਜਗੀਰ ਕੌਰ ਸੀ, ਚਾਹੇ ਕਿਉਂਕਿ ਬੀਬੀ ਜਗੀਰ ਕੌਰ ਦੀ ਵਾਪਸੀ ਵੀ ਇਸ ਇਲੈਕਸ਼ਨ ਤੋਂ ਪਹਿਲਾਂ ਹੀ ਹੋਈ ਆ ਦੁਬਾਰਾ, ਕਿਉਂਕਿ ਪਹਿਲਾਂ ਉਹ ਚਲ ਗਏ ਸੀ ਬਾਹਰ ਆਪਣੀ ਪ੍ਰਧਾਨਗੀ ਨੂੰ ਲੈ ਕੇ ਵੀ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਓ, ਤੇ ਇਸ ਗੱਲ ਨੂੰ ਲੈ ਕੇ ਉਹ ਨਾਰਾਜ਼ ਹੋ ਕੇ ਬਾਹਰ ਚਲ ਗਏ ਸੀਗੇ ਤੇ ਫਿਰ ਕੁਝ ਸਮਾਂ ਪਾ ਕੇ ਫਿਰ ਵਾਪਸ ਆ ਗਏ ਸੀਗੇ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਉਹ ਲਾਲਚੀ ਨੇ ਤਾਂ ਆਏ ਸੀ ਜਾਂ ਲਾਲਚ ਸੀ ਕਿਸੇ?
ਦੇਖੋ, ਇਹ ਗੱਲ ਨਹੀਂ ਮੈਂ ਕਹਿੰਦਾ, ਪਰ ਇੱਕ ਗੱਲ ਸੋਚਣੀ ਚਾਹੀਦੀ ਹੈਗੀ ਆ। ਮੈਂ ਇੱਕ ਗੱਲ ਅੱਜ ਮਤਲਬ ਤੁਹਾਡੀ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਵੀ ਜਿੰਨਾ ਨੁਕਸਾਨ ਬੀਬੀ ਜਗੀਰ ਕੌਰ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਹੋਇਆ, ਖਾਸ ਕਰਕੇ ਜਦੋਂ ਬੀਬੀ ਜਗੀਰ ਕੌਰ ਉੱਨੀ ਸੌ ਨੜਿਨਵੇਂ ਵਿੱਚ ਪ੍ਰਧਾਨ ਬਣਾਏ ਆ, ਉਸ ਤੋਂ ਬਾਅਦ ਉਹਨਾਂ ਤੇ ਵੱਡੇ ਵੱਡੇ ਐਲੀਗੇਸ਼ਨ ਲੱਗੇ, ਜਿਹਨਾਂ ਐਲੀਗੇਸ਼ਨਾਂ ਵਿੱਚ ਇੱਕ ਵੱਡਾ ਹੈਗੇ ਸੀਗੇ ਜੀ, ਮੈਂ ਉਹ ਗੱਲ ਕਰਨ ਤੋਂ ਵੱਡਾ ਵੱਡਾ ਐਲੀਗੇਸ਼ਨ ਸੀ ਵੀ ਉਹਨਾਂ ਦੀ ਆਪਣੀ ਲੜਕੀ ਦਾ ਜਿਹੜਾ ਹੈਗਾ।
ਨਹੀਂ, ਉਸ ਟਾਈਮ ਤਾਂ ਬਾਦਲ ਸਾਹਿਬ ਵੀ ਮਤਲਬ ਦੁਨੀਆ 'ਚ ਸਨ, ਪਰ ਫਿਰ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਰੱਖਿਆ ਉਹਨਾਂ ਨੂੰ। ਕਿਆ ਬਾਦਲ ਸਾਹਿਬ ਇਸ ਢੰਗ ਨਾਲ ਸੋਚ ਨਹੀਂ ਪਾਏ?
ਨਹੀਂ, ਦੇਖੋ, ਅਕਾਲੀ ਦਲ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ। ਜੇ ਬੀਬੀ ਜਗੀਰ ਕੌਰ ਦੇ ਉੱਤੇ ਮਾੜਾ ਸਮਾਂ ਆਇਆ, ਅਕਾਲੀ ਦਲ ਨੇ ਉਹਨਾਂ ਨੂੰ ਪਿੱਠ ਨਹੀਂ ਦਿਖਾਲੀ।
ਚਾਹੇ ਅਕਾਲੀ ਦਲ ਨੂੰ ਵੀ ਉਹਨਾਂ ਦਾ ਖਮਿਆਜਾ ਭੁਗਤਣਾ ਪਿਆ ਕਿ ਉਹਨਾਂ ਤੇ ਐਡਾ ਇਲਜ਼ਾਮ ਲੱਗਾ ਕਿ ਉਹਨਾਂ ਨੇ ਆਪਣੀ ਲੜਕੀ ਦਾ ਕਤਲ ਕਰਵਾਇਆ, ਉਹਦੇ ਬੱਚੇ ਦਾ ਗਰਭਪਾਤ ਕਰਵਾਇਆ, ਤੇ ਇੰਨੇ ਇਲਜ਼ਾਮਾਂ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਦੀ ਬੀਬੀ ਜਗੀਰ ਨੂੰ ਦੀ ਪਿੱਠ ਨਹੀਂ ਲੱਗਣ ਦਿੱਤੀ। ਔਰ ਉਸ ਤੋਂ ਬਾਅਦ ਵੀ ਦੋ ਟਰਮਾਂ ਉਹਨਾਂ ਨੂੰ ਪ੍ਰਧਾਨ ਬਣਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤੇ ਉੱਨੀ ਸੌ
ਨਹੀਂ, ਫਿਰ ਇਹਦਾ ਮਤਲਬ ਉਸ ਟਾਈਮ ਗਲਤ ਡਿਸੀਜਨ ਲਿਆ ਹੋਇਆ ਸੀਗਾ ਜੀ, ਐਨੇ ਵੱਡੇ ਐਲੀਗੇਸ਼ਨ ਲੱਗੇ।
ਨਹੀਂ ਨਹੀਂ ਡਿਸੀਜਨ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜੇ ਅੱਜ ਅਕਾਲੀ ਦਲ ਤੇ ਮਾੜਾ ਸਮਾਂ ਤੇ ਅੱਜ ਬੀਬੀ ਜਗੀਰ ਕੌਰ ਨੂੰ ਸਵਾਲ ਨਹੀਂ ਖੜੇ ਕਰਨੇ ਚਾਹੀਦੇ। ਜਿਸ ਦਿਨ ਬੀਬੀ ਜਗੀਰ ਕੌਰ ਦੇ ਉੱਤੇ ਸਵਾਲ ਖੜੇ ਹੋਏ ਸੀ, ਅਕਾਲੀ ਦਲ ਨੇ ਉਸ ਦਿਨ ਇਹ ਨਹੀਂ ਕਿਹਾ ਸੀਗਾ ਵੀ ਬੀਬੀ ਜਗੀਰ ਕੌਰ ਨਾਲ ਸਾਡਾ ਕੋਈ ਨਾਤਾ ਨਹੀਂ ਹੈਗਾ ਜਾਂ ਬੀਬੀ ਜਗੀਰ ਕੌਰ ਕਰਕੇ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ।
ਠੀਕ, ਕਿਤੇ ਨਾ ਕਿਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ ਅਕਾਲੀ ਦਲ ਦੇ ਇਹ ਜਿਹੜੇ ਹੁਣ ਇਸ ਟਾਈਮ ਵਿਰੋਧ ਕਰ ਰਹੇ ਨੇ ਆਗੂ ਜਿਹੜੇ ਅਕਾਲੀ ਦਲ ਦਾ, ਉਹ ਬੀਜੇਪੀ ਦੇ ਇਸ਼ਾਰਿਆਂ ਤੇ ਚੱਲ ਰਹੇ ਨੇ। ਕਿਆ ਇਹ ਗੱਲ ਨੂੰ ਤੁਸੀਂ ਕਿੰਨਾ ਕੁ ਸਹੀ ਮੰਨਦੇ ਹੋ?
ਦੇਖੋ
ਇਹ ਤੁਹਾਡੇ ਹੀ ਜਿਹੜੇ ਸਾਂਸਦ ਨੇ ਜਾਂ ਪਾਰਟੀ ਪ੍ਰਧਾਨ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ।
ਚਲੋ ਇਹ ਆ ਵੀ ਤੁਸੀਂ ਜੇ ਸਿੱਧੇ ਰੂਪ ਦੇ ਵਿੱਚ ਬੀਜੇਪੀ ਦੇ ਇਸ਼ਾਰਿਆਂ ਤੇ ਨਹੀਂ ਚੱਲ ਰਹੇ ਤਾਂ ਕਿਤੇ ਨਾ ਕਿਤੇ ਅਸਿੱਧੇ ਰੂਪ ਵਿੱਚ ਅਕਾਲੀ ਦਲ ਦੀ ਮੁਖਾਲਫਤ ਕਰਕੇ ਦੂਜੇ ਜਿਹੜੀ ਸਾਡੀ ਵਿਰੋਧੀ ਧਿਰਾਂ ਉਹਨਾਂ ਨੂੰ ਜ਼ਰੂਰ ਫਾਇਦਾ ਪਹੁੰਚਾ ਰਹੇ ਆ।
ਨਹੀਂ, ਇਹ ਤਾਂ ਆਉਣ ਵਾਲੇ ਸਮੇਂ ਤੁਹਾਨੂੰ ਫਿਰ ਨੁਕਸਾਨ ਨਹੀਂ ਹੋਏਗਾ?
ਦੇਖੋ, ਨੁਕਸਾਨ ਫਾਇਦੇ ਤਾਂ ਰਾਜਨੀਤੀ ਚੱਲਦੇ ਰਹਿੰਦੇ ਆ, ਪਰ ਇਹ ਆ ਬਈ ਜਦੋਂ ਮਾੜਾ ਟਾਈਮ ਹੁੰਦਾ ਫਿਰ ਉਦੋਂ ਪਤਾ ਲੱਗਦਾ ਕਿ ਖੜਦਾ ਕਿਹੜਾ ਨਾਲ ਆ।
ਨਹੀਂ, it means ਕਿ ਹੁਣ ਅਕਾਲੀ ਦਲ ਦਾ ਮਾੜਾ ਟਾਈਮ ਮੰਨ ਰਹੇ ਹੋ ਹੈ?
ਬਿਲਕੁਲ, ਅਕਾਲੀ ਦਲ ਦਾ ਜੇ ਹੁਣ ਡਾਊਨਫਾਲ ਚੱਲਿਆ, ਚਲੋ ਆਹ ਇਲੈਕਸ਼ਨ ਦੇ ਵਿੱਚ, ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਅਸੀਂ ਇੱਕ ਸੀਟ ਜਿੱਤ ਸਕੇ, ਬਾਰਾਂ ਸੀਟਾਂ ਅਸੀਂ ਹਾਰ ਗਏ। ਤੇ
ਨਹੀਂ, ਉਹ ਉਹਨਾਂ ਦਾ ਕਹਿਣਾ ਕਿ ਸਿਰਫ ਔਰ ਸਿਰਫ ਅਕਾਲੀ ਦਲ ਨੇ ਪੂਰਾ ਫੋਕਸ ਪਾਰਟੀ ਪ੍ਰਧਾਨ ਨੇ ਆਪਣੀ ਸੀਟ ਨੂੰ ਬਚਾਉਣ ਲਈ ਲਾਇਆ ਹੋਇਆ ਸੀ।
ਨਹੀਂ ਦੇਖੋ, ਪਾਰਟੀ ਪ੍ਰਧਾਨ ਤਾਂ ਗਿਆ ਨਹੀਂ ਜੀ। ਪਾਰਟੀ ਪ੍ਰਧਾਨ ਨੇ ਕਿਹੜਾ ਹਲਕਾ ਜਿਹਦੇ ਵਿੱਚ ਜਾ ਕੇ ਰੋਡ ਸ਼ੋਅ ਨਹੀਂ ਕੀਤੇ? ਪਾਰਟੀ ਪ੍ਰਧਾਨ ਨੇ ਇੰਨੀ ਗਰਮੀ ਦੇ ਬਾਵਜੂਦ ਗੱਡੀ ਉੱਤੇ ਛੱਤ ਉੱਤੇ ਬੈਠ ਕੇ ਉਹ ਪੂਰੇ ਪੰਜਾਬ 'ਚ ਘੁੰਮਿਆ, ਤੇ ਜਿਨ੍ਹਾਂ ਹਲਕਿਆਂ ਵਿੱਚ ਨਹੀਂ ਜਾ ਸਕੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਹਲਕਿਆਂ ਵਿੱਚ ਜਾ ਕੇ ਉਹਨਾਂ ਨੇ ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ। ਦੱਸਣ ਤਾਂ ਸਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿੱਥੇ ਆਪਣੇ ਵੱਲੋਂ ਕਮੀ ਪੇਸ਼ੀ ਦਿਖਾ ਲਈ। ਤੇ ਜੇ ਉੱਥੇ ਦੀ ਬਠਿੰਡੇ ਦੀ ਸੀਟ ਦੀ ਗੱਲ ਕਰਦੇ ਹੈਗੇ ਆ, ਤੇ ਮੈਂ ਸਮਝਦਾ ਕਿ ਬੀਬਾ ਹਰਸਿਮਰਤ ਕੌਰ ਨੇ ਆਪਣੇ ਤੌਰ ਤੇ ਇੰਨਾ ਕੰਮ ਉੱਥੇ ਕਰਵਾਇਆ ਕਿ ਲੋਕਾਂ ਨੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਿੱਥੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਗਏ ਸੀਗੇ ਲੰਬੀ ਹਲਕੇ ਤੋਂ, ਉਸ ਹਲਕੇ ਵਿੱਚੋਂ ਵੀ ਲੋਕਾਂ ਨੇ ਉਹ ਆਪਣੀ ਜਿਹੜੀ ਕੀਤੀ ਗਲਤੀ ਆ ਉਹਨੂੰ ਸੁਧਾਰਿਆ ਔਰ ਵੱਡੀ ਲੀਡਰ ਨਾਲ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਤਾਇਆ ਔਰ ਉੱਥੋਂ ਜਿਹੜਾ ਮੌਜੂਦਾ ਮੰਤਰੀ ਹੈਗਾ ਆ ਤੇ ਉਹਨੂੰ ਹਰਾਇਆ।
ਠੀਕ, ਤੇ ਜਿਹੜੀ ਗੱਲ ਹੁਣ ਇਹ ਚੱਲ ਰਹੀ, ਉਹ ਕਹਿੰਦੇ ਜੀ ਪਾਰਟੀ ਪ੍ਰਧਾਨ ਬਦਲ ਦਿਓ, ਆਪਾਂ ਪਾਰਟੀ ਦੇ ਨਾਲ ਆ। ਕਿਆ ਇਸ ਗੱਲ ਨਾਲ ਕਿਆ ਤੁਹਾਨੂੰ ਨਹੀਂ ਲੱਗਦਾ ਕਿ ਕਿਆ ਸੁਖਬੀਰ ਬਾਦਲ ਹੀ ਹੈ ਕਿ ਜਿਹੜੇ ਮਤਲਬ ਪਾਰਟੀ ਨੂੰ ਲੀਡ ਕਰ ਸਕਦੇ? ਬਹੁਤ ਪਾਰਟੀ ਦੇ ਸੀਨੀਅਰ ਪੁਰਾਣੇ ਲੀਡਰ ਹੈ ਜਿਹੜੇ ਪਾਰਟੀ ਦੀ ਕਮਾਂਡ ਸਾਂਭ ਸਕਦੇ, ਉਹਨਾਂ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ?
ਦੇਖੋ, ਅੱਜ ਦੀ ਤਰੀਕ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਕਰਕੇ ਅਕਾਲੀ ਦਲ ਬਾਰੇ ਸੋਚਿਆ ਨਹੀਂ ਜਾ ਸਕਦਾ।
ਨਹੀਂ, ਰੀਜ਼ਨ ਕੀ? ਕਿਆ ਕੋਈ ਵੀ ਐਸਾ ਕਮਾਂਡਰ ਨਹੀਂ ਆ ਆਪਾਂ ਨੂੰ ਕਿਸੇ ਜਾਂ ਅਕਾਲੀ ਦਲ 'ਚ ਵਿਸ਼ਵਾਸ ਨਹੀਂ ਉਹਨਾਂ ਨੂੰ?
ਰੀਜ਼ਨ ਰੀਜ਼ਨ ਇਹ ਆ ਵੀ ਦੇਖੋ, ਨਹੀਂ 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 ਦੇਖੋ, ਜੇ ਵਿਸ਼ਵਾਸ ਦੀ ਗੱਲ ਨਹੀਂ ਹੈਗੀ, ਗੱਲ ਲੀਡਰਾਂ ਦੀ ਨਹੀਂ ਹੁੰਦੀ, ਗੱਲ ਕੇਡਰ ਦੀ ਵੀ ਹੁੰਦੀ ਆ। ਜੇ ਅੱਜ ਸਾਰਿਆਂ ਤੋਂ ਵੱਧ ਕਿਸੇ ਦੀ ਹਰਮਨ ਪਿਆਰਤਾ ਆ, ਜੇ ਅੱਜ ਵੀ ਲੋਕ ਕਿਸੇ ਨੂੰ ਪਸੰਦ ਕਰਦੇ ਆ ਐਜ਼ ਏ ਲੀਡਰ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਆ।
ਠੀਕ ਹੈ।
ਤੇ ਜੇ ਕੋਈ ਲੀਡਰ ਹਾਰ ਗਿਆ ਤਾਂ ਉਹ ਆਪਣੇ ਅੰਦਰ ਵੀ ਝਾਤ ਮਾਰੇ ਵੀ ਉਹਦੇ ਵਿੱਚ ਕਿੱਥੇ ਕਿੱਥੇ ਕਮੀਆਂ ਪੇਸ਼ੀਆਂ ਸਨ ਜਿਹਦੇ ਕਰਕੇ ਉਹਨੂੰ ਵੋਟ ਜਿਹੜੀ ਹੈ ਉਹ ਘੱਟ ਮਿਲੀ ਆ।
ਨਹੀਂ, ਜਿਹੜਾ ਹੁਣ ਹੌਲੀ ਹੌਲੀ ਢਾਹ ਲੱਗ ਰਹੀ ਆ, ਇਹ ਹੁਣ ਕਿੰਨਾ ਕੁ ਆਪਾਂ ਕਾਊਂਟਰ ਕਰ ਸਕਦੇ ਆ ਇਹਨੂੰ? ਮਤਲਬ ਹੁਣ ਜਿਹੜੇ ਦਸ ਲੀਡਰ ਆ ਉਹਨਾਂ ਨੇ ਇੱਕ ਤਰੀਕ ਰੱਖ ਦਿੱਤੀ, ਆ ਮੰਥ ਦੇ, ਕਿ ਉਸ ਤੋਂ ਬਾਅਦ ਇਕੱਠ ਰੱਖਣਾ ਹੈ।
ਚਲੋ ਇਹ ਇਹ
ਕਿਆ ਤੁਹਾਨੂੰ ਲੱਗਦਾ ਕਿ ਹੁਣ ਜਿੰਨੇ ਕਿ ਉਨੇ ਰਹਿਣਗੇ ਜਾਂ ਹੋਰ ਵੀ ਵੱਡਾ ਗੁਬਾਰ?
ਦੇਖੋ, ਵੱਡੀ ਗੱਲ ਤਾਂ ਇਹ ਸੀ ਵੀ ਜਿਹੜਾ ਉਹ ਸਵਾਲ ਕਰਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਤੁਸੀਂ ਪ੍ਰਧਾਨਗੀ ਛੱਡੋ।
ਠੀਕ ਹੈ।
ਇਹ ਗੱਲਾਂ ਇਦਾਂ ਤੁਸੀਂ ਮਤਲਬ ਪਬਲਿਕ ਪਲੇਟਫਾਰਮ ਤੋਂ ਨਹੀਂ ਕਰ ਸਕਦੇ। ਜੇ ਤੁਹਾਨੂੰ ਲੱਗਦਾ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਤੁਸੀਂ ਮੀਟਿੰਗਾਂ 'ਚ ਬੈਠਦੇ ਆ, ਜਾਂ ਉੱਦਾਂ ਵੀ ਤੁਸੀਂ ਡੈਪੂਟੇਸ਼ਨ ਲੈ ਕੇ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਾਰਨ ਦੱਸੋ ਵੀ ਤੁਹਾਡੀ ਪ੍ਰਧਾਨਗੀ ਤੁਹਾਨੂੰ ਅਸੀਂ ਪਿੱਛੇ ਕਿਉਂ ਕਰਨਾ ਚਾਹੁੰਦੇ, ਉਹਦਾ ਕਾਰਨ ਤਾਂ ਦੱਸਣਾ ਪਊਗਾ ਨਾ। ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਹਾਰ ਗਏ ਇਸ ਕਰਕੇ ਤੁਸੀਂ ਪਿੱਛੇ ਹਟ ਜਾਓ।
ਨਹੀਂ, ਕਿਆ ਉਹਨਾਂ ਨੇ ਦੱਸਿਆ ਨਹੀਂ ਹੋਊਗਾ ਤੁਹਾਨੂੰ ਲੱਗਦਾ?
ਨਹੀਂ, ਜੇ ਦੱਸਿਆ ਹੁੰਦਾ ਤਾਂ ਇਹ ਜਾਂ ਤਾਂ ਜੁਰਤ ਕਰਨਾ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਜਾਂਦੇ, ਮੈਨੂੰ ਨਹੀਂ ਲੱਗਦਾ ਕੋਈ ਆਗੂ ਜਿਹੜਾ ਉੱਥੇ ਜਾ ਕੇ ਮੂੰਹ ਖੋਲਦਾ। ਕਿਉਂ ਨਹੀਂ ਖੋਲਦਾ?
ਨਹੀਂ, ਕਿਆ ਇੰਨੀ ਦਹਿਸ਼ਤ ਆ?
ਆਪਣੀ ਇਹ ਦਹਿਸ਼ਤ ਨਹੀਂ ਹੈਗੀ, ਆਪਣੀਆਂ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਹੋਣਗੀਆਂ ਜਿਹੜੀਆਂ ਉਹਨਾਂ ਦੇ ਸਾਹਮਣੇ ਜਾ ਕੇ ਨਹੀਂ ਬੋਲਦੇ, ਪਿੱਠ ਪਿੱਛੇ ਤਾਂ ਹਰ ਕੇ ਬੋਲ ਲੈਂਦਾ।
ਠੀਕ ਹੈ। ਤੇ ਇੱਕ ਗੱਲ ਹੋਰ ਆ ਕਿ ਇਹ ਸਾਰਾ ਸਿਨੈਰੀਓ ਜਿਹੜਾ ਦਸ ਪੰਦਰਾਂ ਦਿਨ ਤੋਂ ਚੱਲ ਰਿਹਾ, ਇੱਕ ਹੋਰ ਵੀ ਪੰਜਾਬ ਦਾ ਬਹੁਤ ਵੱਡਾ ਅਕਾਲੀ ਦਲ ਦਾ ਲੀਡਰ ਹੈ ਜਿਹੜਾ ਬਿਲਕੁਲ ਗਰਾਊਂਡ ਤੋਂ ਬਾਹਰ ਦਿਖ ਰਿਹਾ ਹੈ, ਜਿਹਦੇ ਨਾਂ ਬਿਕਰਮਜੀਤ ਮਜੀਠੀਆ। ਕਿਤੇ ਐਦਾਂ ਤਾਂ ਨਹੀਂ ਕਿ ਮਜੀਠੀਆ ਗਰੁੱਪ ਵੀ ਇੰਟਰਨਲੀ ਜਿਹੜਾ ਆ ਇਹਨਾਂ ਤੋਂ ਦੂਰ ਹੋ ਰਿਹਾ ਹੈ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਹਾਂਜੀ, ਕਿਉਂਕਿ ਉਹਨਾਂ ਦਾ ਕੋਈ ਬਿਆਨ ਨਾ ਫੇਵਰ ਚ ਨਾ ਅਗੇਂਸਟ ਆ ਰਿਹਾ ਕੋਈ।
ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ, ਨਹੀਂ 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 ਨਹੀਂ, ਦੇਖੋ ਉਹ ਆਪਣੇ ਆਪ ਨੂੰ, ਕਿਉਂਕਿ ਮੈਂ ਸਮਝਦਾ ਕਿਉਂਕਿ ਇਹ ਉਹਨਾਂ ਦੀ ਸਿਆਣਪ ਆ ਕਿ ਇਹ ਇਸ ਐਪੀਸੋਡ 'ਚ ਬੋਲ ਨਹੀਂ ਰਹੇ, ਕਿਉਂਕਿ ਬਾਕੀ ਜਿੰਨੇ ਲੀਡਰ ਸਾਹਿਬਾਨ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੋਂ ਸੀਨੀਅਰ ਨੇ, ਤੇ ਕਈ ਵਾਰ ਮਨ ਦੇ ਬੰਦੇ ਦੇ ਮਨ 'ਚ ਸਤਿਕਾਰ ਹੁੰਦਾ ਕਿ ਮੈਂ ਇਹ ਲੀਡਰ ਸਾਹਿਬਾਨ ਜਿਹੜੇ ਨੇ ਪਾਰਟੀ ਦੇ ਸਾਡੇ ਹਿੱਸਾ ਰਹੇ ਨੇ, ਤੇ ਅੱਜ ਬੇਸ਼ੱਕ ਠੀਕ ਆ ਪਾਰਟੀ ਪਲੇਟਫਾਰਮ ਤੋਂ ਹਜੇ ਉਸ ਲੈਵਲ ਤੱਕ ਨਹੀਂ ਗੱਲ ਗਈ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਬੋਲਣ, ਠੀਕ ਹੈ, ਹਜੇ ਜਿਹੜਾ ਹੈਗਾ ਜੋ ਜੋ ਉਹ ਸਵਾਲ ਕਰ ਰਹੇ ਨੇ ਉਹਦਾ ਜਵਾਬ ਜਿਹੜੀ ਪਾਰਟੀ ਦੀ ਲੀਡਰਸ਼ਿਪ ਆ ਉਹ ਆਪਣੇ ਪੱਧਰ ਤੇ ਦੇ ਰਹੀ ਆ।
ਕਿਤੇ ਨਾ ਕਿਤੇ ਇੱਕ ਗੱਲ ਹੋਰ ਵੀ ਆ ਰਹੀ ਹੈ ਕਿ ਅਕਾਲੀ ਦਲ ਹੈ ਤਾਂ ਬੜਾ ਮਜ਼ਾਕੀਆ ਕੋਡ ਹੈ ਕਿ ਅਕਾਲੀ ਦਲ ਖਾਲੀ ਹੋ ਰਿਹਾ ਹੈ, ਖਾਲੀ ਦਲ ਬਣ ਰਿਹਾ ਹੈ, ਇਸ ਤਰ੍ਹਾਂ ਦਾ ਟ੍ਰੈਂਡਿੰਗ ਇੱਕ ਚਲਾਇਆ ਜਾ ਰਿਹਾ, ਚਾਹੇ ਵਿਰੋਧੀਆਂ ਵੱਲੋਂ ਚਾਹੇ ਪਾਰਟੀ ਦੇ ਇੱਕ ਕੈਡਰ ਵੱਲੋਂ ਕਿਹਾ ਜਾ ਸਕਦਾ।
ਦੇਖੋ, ਉਤਰਾਅ ਚੜ੍ਹਾਅ ਜ਼ਿੰਦਗੀ ਦਾ ਹਿੱਸਾ ਆ।
ਠੀਕ ਹੈ।
ਉਹ ਬੰਦਾ ਜ਼ਿੰਦਗੀ ਵਿੱਚ ਮਤਲਬ ਅੱਜ ਉਹਦਾ ਬਿਜ਼ਨਸ ਬਹੁਤ ਹੈ, ਕੱਲ੍ਹ ਉਹਦਾ ਡਾਊਨ ਹੋ ਜਾਂਦਾ, ਇਹ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਹਿੱਸਾ।
ਨਹੀਂ, ਤੁਹਾਨੂੰ ਲੱਗਦਾ ਕਿ ਹੁਣ ਦੁਬਾਰਾ ਅਪ ਹੋਊਗਾ ਅਕਾਲੀ ਦਲ?
ਹਾਂ, ਬਿਲਕੁਲ ਉਭਾਰ ਆਏਗਾ, ਬਿਲਕੁਲ ਅਸੀਂ ਇਸ ਗੱਲ ਲਈ ਮਤਲਬ ਸ਼ੋਰ ਆ ਕਿ ਉਭਾਰ ਆਏਗਾ, ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਇਹੋ ਜਿਹੇ ਹਾਲਾਤ। ਜਦੋਂ ਖਾੜਕੂਵਾਦ ਦਾ ਸਮਾਂ ਸੀ ਉਸ ਟਾਈਮ ਵੀ ਅਕਾਲੀ ਦਲ ਦੇ ਇਹੋ ਜਿਹੇ ਹਾਲਾਤ ਸਨ ਕਿ ਉਸ ਟਾਈਮ ਬਾਬਾ ਜੋਗਿੰਦਰ ਸਿੰਘ ਦੀ ਅਗਵਾਈ ਵਿੱਚ ਜਦੋਂ ਸਿਮਰਨਜੀਤ ਸਿੰਘ ਮਾਨ ਉੱਨੀ ਸੌ ਉਣਾਨਵੇਂ ਵਿੱਚ ਜਿੱਤਿਆ, ਤੇਰਾਂ ਦੀ ਤੇਰਾਂ ਸੀਟਾਂ ਜਿਹੜੀਆਂ ਹੈਗੀਆਂ ਉਹ ਜਿੱਤ ਗਏ ਸੀਗੇ।
ਹਾਂ, ਇੱਥੇ ਇੱਕ ਮੈਂ
ਗੱਠਜੋੜ ਅਕਾਲੀ ਦਲ ਨੂੰ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਵੋਟ ਪਈ ਸੀ ਉਹਨਾਂ ਟਾਈਮਾਂ ਦੇ ਵਿੱਚ।
ਹਾਂ, ਮੈਂ ਇੱਥੇ ਇੱਕ ਕੁਐਸਚਨ ਵਿੱਚ ਐਡ ਕਰਨਾ ਚਾਹੁੰਦਾ, ਜਿੱਦਾਂ ਤੁਸੀਂ ਕਿਹਾ ਕਿ ਉਸ ਟਾਈਮ ਮਾਨ ਸਾਹਿਬ ਜਿਹੜੇ ਜਿੱਤੇ ਸੀਗੇ ਉਸ ਟਾਈਮ ਅਕਾਲੀ ਦਲ ਜ਼ੀਰੋ ਵੀ ਹੋ ਗਿਆ ਸੀ, ਜੋ ਠੀਕ ਹੈ, ਤੇ ਹੁਣ ਕਿਹਾ ਜਾ ਰਿਹਾ ਕਿ ਜਿਹੜੀਆਂ ਦੋ ਸੀਟਾਂ ਖਡੂਰ ਸਾਹਿਬ ਤੇ ਦੂਜੀ ਫਰੋ- ਫਰੀਦਕੋਟ ਤੇ, ਉੱਥੇ ਦੋਨੇ ਕੈਂਡੀਡੇਟ ਜਿਹੜੇ ਮਤਲਬ ਸਿੱਖ ਨੁਮਾਇੰਦਗੀ ਕਹਾਉਂਦੇ ਆ ਹੁਣ ਆਪਣੇ ਆਪ ਨੂੰ, ਅ- ਅੰਮ੍ਰਿਤਪਾਲ ਤੇ ਸਰਬਜੀਤ, ਸਰਬਜੀਤ ਇਹਨਾਂ ਨੂੰ, ਤੇ ਉਹ ਦੋਨਾਂ ਦੀ ਵਾਰ ਨੂੰ ਸਾਨੂੰ ਅਕਾਲੀ ਦਲ ਨੂੰ ਉੱਥੇ ਜਿਹੜਾ ਹੈ ਆਪਣਾ ਕੈਂਡੀਡੇਟ ਨਹੀਂ ਦੇਣਾ ਚਾਹੀਦਾ ਸੀ।
ਹਾਂਜੀ,
ਇਹ ਗੱਲ ਨੂੰ ਕਿੰਨਾ ਕੁ ਸਹੀ ਮੰਨਦੇ?
ਨਹੀਂ ਦੇਖੋ, ਇਹ ਗੱਲ ਨਹੀਂ ਹੁੰਦੀ। ਜਾਂ ਤਾਂ ਸਰਦਾਰ ਅੰਮ੍ਰਿਤ ਸਿੰਘ ਪਾ- ਅੰਮ੍ਰਿਤਪਾਲ ਸਿੰਘ ਵੱਲੋਂ ਕੋਈ ਨਾ ਕੋਈ ਅਪਰੋਚ ਕਰਦਾ ਅਕਾਲੀ ਦਲ ਤੱਕ ਕਿ ਅੰਮ੍ਰਿਤਪਾਲ ਨਹੀਂ ਨਹੀਂ ਦੇਖੋ ਇਹ ਨਹੀਂ, ਇਹ ਇਹ ਗੱਲ ਨਹੀਂ ਹੁੰਦੀ।
ਠੀਕ ਹੈ। ਨਹੀਂ, ਅਪਰੋਚ ਤਾਂ ਉਹ ਤਾਂ ਕਰਦੇ ਕਿ ਜੇ ਉਹਨਾਂ ਨੂੰ ਲੱਗਦਾ ਕਿ ਮੈਂ ਜਿੱਤ ਨਹੀਂ ਰਿਹਾ, ਉਹਨਾਂ ਦੀ ਤਾਂ ਟੀਮ ਜਿਸ ਮਾਰਜਨ ਨਾਲ ਕਹਿ ਰਹੇ ਉਹਨਾਂ ਜਿੱਤੇ ਵੀ ਹੈ।
ਦੇਖੋ ਦੇਖੋ ਅਕਾਲੀ ਦਲ ਇੱਕ ਕੇਡਰ ਬੇਸ ਪਾਰਟੀ ਆ, ਕੇਡਰ ਬੇਸ ਪਾਰਟੀ ਦਾ ਆਪਦਾ ਜਿਹੜਾ ਕੇਡਰ ਆ ਉਹਦੇ ਨਾਲ ਮਸ਼ਵਰਾ ਕਰਨਾ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਮਸ਼ਵਰਾ ਕਰਨਾ ਜ਼ਰੂਰੀ ਹੁੰਦਾ। ਜੇ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਹਮਾਇਤ ਲੈਣੀ ਸੀ ਤਾਂ ਕਿਤੇ ਨਾ ਕਿਸੇ ਪਲੇਟਫਾਰਮ ਦੇ ਉੱਤੇ ਉਹ ਗੱਲ ਤੁਰਨੀ ਚਾਹੀਦੀ ਸੀਗੀ।
ਠੀਕ ਹੈ।
ਹੁਣ ਤੁਸੀਂ ਕੈਂਡੀਡੇਟ ਅਨਾਉਂਸ ਕਰ ਦਿੱਤਾ ਸੀ, ਜਦੋਂ ਸਰਦਾਰ ਵਿਰਸਾ ਸਿੰਘ ਵਲਟੋਹਾ ਨੂੰ ਅਨਾਉਂਸ ਕਰ ਦਿੱਤਾ, ਪਹਿਲਾਂ ਉਹਨਾਂ ਨੇ ਕਿਉਂਕਿ ਜਵਾਬ ਦੇ ਦਿੱਤਾ ਸੀ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਹੈਗੀ, ਇਹ ਪਤਾ ਨਹੀਂ ਕੀ ਐਪੀਸੋਡ ਵਾਪਰਿਆ ਕਿ ਇੱਕਦਮ ਜਾ ਕੇ ਸਰਦਾਰ ਰਾਜਦੇਵ ਸਿੰਘ ਜਿਹੜੇ ਵਕੀਲ ਨੇ ਉਹਨਾਂ ਦੇ ਨਹੀਂ, ਦੇਖੋ
ਅੱਛਾ। ਨਹੀਂ, ਵਾਪਸ ਆਪਾਂ ਲੈ ਹੀ ਸਕਦੇ ਸੀਗੇ ਜਦ ਹੁਣ ਅਸੀਂ ਜਲੰਧਰ ਕੈਂਡੀਡੇਟ ਤੋਂ ਵਾਪਸ ਲੈ ਰਹੇ, ਵਿਡਰਾਅ ਕਰ ਰਹੇ ਕਿ ਇਹ ਸਾਡਾ ਕੈਂਡੀਡੇਟ, ਉਦੋਂ ਵੀ ਲੈ ਸਕਦੇ ਜੇ ਉਹ ਖੜ ਗਏ ਤਾਂ।
ਨਹੀਂ ਲੈਣਾ ਫਿਰ ਹੋਰ ਚੀਜ਼ ਹੋ ਜਾਂਦੀ ਆ। ਤੁਸੀਂ ਮੈਂ ਮੈਂ ਇਹ ਕਹਿਣਾ ਨਾ ਜੀ, ਜਾਂ ਤਾਂ ਉਸੇ ਬਾਰੇ ਕੋਈ ਵਿਚਾਰ ਵਟਾਂਦਰਾ ਹੁੰਦਾ। ਦੂਜੀ ਗੱਲ ਇਹ ਹੈਗਾ ਕਿ ਉਹ ਉਹ ਵਿਚਾਰਧਾਰਕ ਤੌਰ ਦੇ ਉੱਤੇ ਸਰਦਾਰ ਅੰਮ੍ਰਿਤਪਾਲ ਸਿੰਘ ਦੀ ਆਈਡੀਓਲੋਜੀ ਕੀ ਹੈਗੀ ਆ, ਉਹ ਵੱਖਰਾ ਵਿਸ਼ਾ ਆ। ਸਾਡੀ ਆਈਡੀਓਲੋਜੀ ਜਿਹੜੀ ਅਕਾਲੀ ਦਲ ਦੀ ਹੈਗੀ ਆ, ਉਹ ਪੰਜਾਬ ਦੀ ਭਾਈਚਾਰਕ ਸਾਂਝ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਔਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੀ ਤਰੱਕੀ, ਇਹ ਸਾਡਾ ਮੁੱਖ ਮੋਟਿਵ ਆ।
ਨਹੀਂ, ਤੁਹਾਨੂੰ ਤੁਹਾਡਾ ਕਹਿਣ ਦਾ ਮਤਲਬ ਅੰਮ੍ਰਿਤਪਾਲ ਦੀ ਆਈਡੀਓਲੋਜੀ ਹਲੇ ਲੱਗ ਨਹੀਂ ਰਹੀ ਤੁਹਾਨੂੰ?
ਨਹੀਂ, ਦੇਖੋ, ਹਜੇ ਤੱਕ ਉਹ ਸਪਸ਼ਟ ਨਹੀਂ ਉਹਨਾਂ ਨੇ ਕੀਤੀ, ਕਿਉਂਕਿ ਪਹਿਲੀ ਗੱਲ ਤਾਂ ਉਹ ਪਹਿਲਾਂ ਇਹ ਕਹਿੰਦੇ ਸੀ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਠੀਕ ਆ ਕਿ ਨਹੀਂ?
ਠੀਕ ਹੈ,
ਜੇ ਉਹਨਾਂ ਨੂੰ ਕਹੇ ਤੁਸੀਂ ਪਾਸਪੋਰਟ ਇੰਡੀਆ ਦਾ ਬਣਾਓ, ਕਹਿੰਦੇ ਸਿਰਫ ਇੱਕ ਟਰੈਵਲ ਡਾਕੂਮੈਂਟ ਆ, ਇਹਦੇ ਨਾਲ ਇਹ ਨਹੀਂ ਹੋਇਆ ਮੈਂ ਭਾਰਤੀ ਹੋ ਜਾਂਦਾ।
ਠੀਕ ਹੈ,
ਕੱਲ੍ਹ ਤੱਕ ਉਹਨਾਂ ਦੇ ਸਵਾ ਜਿਹੜੇ ਸੀਗੇ ਉਹ ਇਹ ਸੀਗੇ।
ਠੀਕ ਹੈ, ਠੀਕ ਹੈ,
ਅੱਜ ਹੁਣ ਕਿਉਂਕਿ ਹਜੇ ਉਹਨਾਂ ਨੇ ਲੋਕ ਸਭਾ ਦੇ ਮੈਂਬਰ ਵਜੋਂ ਹਲਫ ਚੱਕਣਾ, ਸਹੁੰ ਚੱਕਣੀ ਆ, ਉਸ ਤੋਂ ਬਾਅਦ ਉਹ ਕੀ ਕਹਿੰਦੇ ਹੈਗੇ ਆ, ਉਹ ਬਾਅਦ ਦੀ ਗੱਲ ਹੈਗੀ ਆ।
ਠੀਕ ਹੈ, ਠੀਕ ਹੈ। ਕਿਤੇ ਨਾ ਕਿਤੇ ਅਕਾਲੀ ਦਲ ਦਾ ਇੱਕ ਪਾਰਟਨਰ ਰਿਹਾ ਹਰਿਆਣੇ ਦੇ ਵਿੱਚ ਚੌਟਾਲਾ, ਜਿੱਦਾਂ ਚੌਟਾਲਿਆਂ ਦੀ ਪਾਰਟੀ ਦਾ ਹਾਲ ਹੋਇਆ, ਅਕਾਲੀ ਦਲ ਦਾ ਵੀ ਕਿਤੇ ਇਹ ਹਾਲ ਹਸ਼ਰ ਦੇਖਣ ਦੇ ਤਾਂ ਨਹੀਂ ਤੁਸੀਂ ਸੋਚ ਰਹੇ ਕਿ ਉਸੇ ਤਰ੍ਹਾਂ ਗਰਾਊਂਡ ਤੋਂ ਹੌਲੀ ਹੌਲੀ ਖਿਸਕਦੇ ਜਾ ਰਹੇ ਹਾਂ?
ਹੂੰ ਹੂੰ ਦੇਖੋ, ਮੈਂ ਇੱਕ ਗੱਲ ਦੱਸਾਂ, ਅਕਾਲੀ ਦਲ ਦੀ ਜਿਹੜੀ ਸਾਰਿਆਂ ਤੋਂ ਵੱਡੀ ਪਲੱਸ ਪੁਆਇੰਟ ਹੈ ਨਾ, ਉਹ ਹੈ ਕਿ ਅਕਾਲੀ ਦਲ ਦਾ ਜਿਹੜਾ ਬੇਸ ਹੈ ਉਹ ਧਾਰਮਿਕ ਆ।
ਠੀਕ ਹੈ,
ਔਰ ਸ਼ੁਰੂ ਤੋਂ ਹੀ ਕੋਸ਼ਿਸ਼ ਰਹੀ ਆ, ਕਿਉਂਕਿ ਖੇਤਰੀ ਪਾਰਟੀ ਰਹੀ ਆ। ਜੇ ਉੱਨੀ ਸੌ ਪਝੱਤਰ ਵਿੱਚ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਤੇ ਪੂਰੇ ਹਿੰਦੁਸਤਾਨ ਦੇ ਵਿੱਚੋਂ, ਪੂਰੇ ਭਾਰਤ ਵਿੱਚੋਂ ਜੇ ਕਿਸੇ ਨੇ ਸਾਰਿਆਂ ਤੋਂ ਪਹਿਲਾਂ ਜਿਹੜੀ ਆਵਾਜ਼ ਬੁਲੰਦ ਕੀਤੀ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਪੰਜਾਬ ਵਾਲਿਆਂ ਨੇ ਕੀਤੀ, ਤੇ ਉਹਦਾ ਖਮਿਆਜਾ ਵੀ ਸਾਨੂੰ ਉੱਨੀ ਸੌ ਚੁਰਾਸੀ ਬਲੂ ਸਟਾਰ ਦੇ ਰੂਪ ਵਿੱਚ ਭੁਗਤਣਾ ਪਿਆ, ਠੀਕ ਆ ਕਿ ਨਹੀਂ?
ਠੀਕ ਹੈ।
ਹੁਣ ਜੇ ਕਿਸਾਨੀ ਮੋਰਚਾ ਵੀ ਚੱਲਿਆ ਤਾਂ ਸਾਰਿਆਂ ਤੋਂ ਪਹਿਲਾਂ ਪੰਜਾਬ ਵਾਲਿਆਂ ਨੇ ਆਵਾਜ਼ ਚੱਕੀ ਔਰ ਉਹਦਾ ਵੀ ਖਮਿਆਜਾ ਜਿਹੜਾ ਅੱਜ ਭੁਗਤ ਰਹੇ ਹਾਂ ਆਪਾਂ ਕਿਤੇ ਨਾ ਕਿਸੇ ਰੂਪ ਦੇ ਵਿੱਚ।
ਨਹੀਂ, ਮੀਨਸ ਕਿ ਬੀਜੇਪੀ ਤੋਂ ਦੂਰ ਹੋਣਾ ਇਹ ਮੰਨਦੇ ਖਮਿਆਜਾ ਭੁਗਤ, ਹੋਰ ਖਮਿਆਜਾ ਆਪਾਂ ਕਿਸਾਨਾਂ ਦੇ ਹੱਕ 'ਚ ਵੀ ਖੜੇ, ਬਾਵਜੂਦ ਵੋਟਾਂ ਨਹੀਂ ਸਾਨੂੰ ਮਿਲੀਆਂ।
ਨਹੀਂ ਨਹੀਂ, ਬੀਜੇਪੀ ਦੇ ਵਿੱਚ ਦੇਖੋ ਅਕਾਲੀ ਦਲ ਨੇ ਤਾਂ ਆਪਣੇ ਤਾਂ ਉਹ ਮੈਂ ਉਹੀ ਤਾਂ ਗੱਲ ਆ, ਇਹ ਦੇਖੋ ਸ਼ੁਰੂ ਤੋਂ ਕੋਸ਼ਿਸ਼ ਰਹੀ ਵੀ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਮਜ਼ੋਰ ਕੀਤਾ ਜਾਵੇ ਕਿਸੇ ਪਲੇਟਫਾਰਮ ਦੇ ਉੱਤੇ। ਪਹਿਲਾਂ ਕਾਂਗਰਸ ਨੇ ਕੋਸ਼ਿਸ਼ ਕੀਤੀ, ਅੱਜ ਬੀਜੇਪੀ ਕਰ ਰਹੀ ਆ, ਤੇ ਉਹਦੇ ਵਿੱਚ ਸਾਰਿਆਂ ਤੋਂ ਵੱਡਾ ਰੋਲ ਜਿਹੜਾ ਹੈਗਾ ਉਹ ਆਮ ਆਦਮੀ ਦਾ ਰਿਹਾ, ਕਿਉਂਕਿ ਆ ਕਾਂਗਰਸ ਨੇ ਸਾਨੂੰ ਹਥਿਆਰਾਂ ਨਾਲ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਹਥਿਆਰਾਂ ਨਾਲ ਅਸੀਂ ਨਹੀਂ ਖਤਮ ਹੋ ਸਕੇ।
ਠੀਕ
ਬੀਜੇਪੀ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਉਹ ਕਹਿੰਦੇ ਪਹਿਲੇ ਸ਼ਸਤਰ ਸੇ ਮਾਰੋ, ਪਹਿਲੇ ਸ਼ਾਸਤਰ ਸੇ ਮਾਰੋ ਫਿਰ ਸ਼ਾਸਤਰ ਸੇ ਮਾਰੋ, ਉਹ ਆਪਣੀ ਨੀਤੀ ਨਾਲ ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਆ। ਆਪਣੀ ਨੀਤੀ ਨਾਲ ਉਹਨਾਂ ਨੇ ਅੱਜ ਹਰਿਆਣਾ, ਮੈਂ ਕਿਹਾ ਰਹੇ ਆ ਜੀ, ਦੇਖੋ ਜਦੋਂ ਜਦੋਂ ਮਿੱਤਰ ਆ ਉਦੋਂ ਮਿੱਤਰ ਆ, ਜਦੋਂ ਤੁਸੀਂ ਕਿਸੇ ਤੋਂ ਵੱਖ ਹੋ ਜਾਂਦੇ ਆ ਫਿਰ ਮਤਲਬ ਇਹ ਹੁੰਦਾ ਵੀ ਕਿਉਂਕਿ ਉਹ ਭੇਤੀ ਆ ਅਸੀਂ ਉਹ
ਨਹੀਂ, ਤੁਹਾਡੇ ਤਾਂ ਅਲਾਇੰਸ ਰਹੇ, ਮਿੱਤਰ ਰਹੇ ਆ, ਹੁਣ ਤੁਸੀਂ ਇੱਕਦਮ ਚੇਂਜ ਨਹੀਂ, ਉਦੋਂ ਉਦੋਂ ਇਹਦਾ ਮਤਲਬ ਤੁਹਾਨੂੰ ਪਤਾ ਨਹੀਂ ਸੀ ਉਹਨਾਂ ਦੀ ਇਹ ਚਾਲ ਦਾ।
ਨਹੀਂ। ਦੇਖੋ ਉਹ ਤੱਕ ਉਹਨਾਂ ਦੀ ਜ਼ਰੂਰਤ ਨਹੀਂ ਪਈ ਕਿ ਉਹ ਸਾਡੇ ਕਿਸੇ ਕੰਮ ਦੇ ਵਿੱਚ ਕਿਸੇ ਮਸਲੇ ਦੀ ਦਖਲਅੰਦਾਜ਼ੀ ਕਰ ਸਕਣ, ਨਾ ਉਹਨਾਂ ਨੇ ਸਾਡੇ ਧਾਰਮਿਕ ਕਿਸੇ ਮੁੱਦੇ 'ਚ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਜੇ ਕੀਤੀ ਹੋਊਗੀ ਤੇ ਸ਼੍ਰੋਮਣੀ ਬਿਲਕੁਲ ਕਰ ਰਹੇ ਨੇ, ਦੇਖੋ ਨਹੀਂ ਕਰ ਰਹੇ ਨੇ ਜੀ।
ਹੁਣ ਕਰ ਰਹੇ ਨੇ, ਹੁਣ ਕਰ ਰਹੇ ਨੇ। ਨਹੀਂ, ਕਿਆ ਸ਼੍ਰੋਮਣੀ ਕਮੇਟੀ 'ਚ ਵੀ ਕਰਨਗੇ ਦਖਲਅੰਦਾਜ਼ੀ ਆਉਣ ਵਾਲੇ?
ਦੇਖੋ ਹਰਿਆਣਾ ਕਮੇਟੀ ਮਤਲਬ ਤੋੜ ਦਿੱਤੀ ਆ, ਉਹ ਕੋਈ ਕਾਨੂੰਨ ਦਾ ਹਿੱਸਾ ਨਹੀਂ ਸੀਗਾ, ਕਿਉਂਕਿ ਇਹ ਪਾਰਲੀਮੈਂਟ ਦਾ ਆ, ਜਿਹੜਾ ਉੱਨੀ ਸੌ ਪੱਚੀ ਦਾ ਐਕਟ ਹੈ ਨਾ, ਉਹ ਪਾਰਲੀਮੈਂਟ ਦਾ ਐਕਟ ਆ, ਪਾਰਲੀਮੈਂਟ ਦੇ ਐਕਟ ਤੋਂ ਉਹ ਵੱਖਰੇ ਜਾ ਕੇ ਉਹਨਾਂ ਨੇ ਵਿਧਾਨ ਸਭਾ 'ਚ ਉਹਨੂੰ ਪਾਸ ਕਰਕੇ ਤੇ ਸੁਪਰੀਮ ਕੋਰਟ ਦੇ ਰਾਹੀਂ ਜਿਹੜਾ ਹੈਗਾ ਉਹਦੇ ਵਿੱਚ ਆਪਣੇ ਬੰਦਿਆਂ ਦਾ ਜਿਹੜਾ ਜਿਹੜਾ ਉੱਥੇ ਕਬਜ਼ਾ ਕਰਾਤਾ ਹਰਿਆਣਾ ਕਮੇਟੀ 'ਚ।
ਠੀਕ ਹੈ, ਠੀਕ ਹੈ, ਠੀਕ ਠੀਕ
ਇਸੇ ਤਰ੍ਹਾਂ ਪਟਨਾ ਸਾਹਿਬ ਬੋਰਡ ਦੇ ਉੱਤੇ ਆਪਣੇ ਜਿਹੜੇ ਉਹਨਾਂ ਦੇ ਹਮਾਇਤੀ ਨੇ ਉਹਨਾਂ ਨੂੰ, ਇਸੇ ਤਰ੍ਹਾਂ ਆਪਣੇ ਹਜ਼ੂਰ ਸਾਹਿਬ ਬੋਰਡ ਆ, ਉੱਥੇ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਦੀ ਨਾ ਜਿਹੜੀ ਹੈਗੀ ਆ ਪ੍ਰਤੀਨਿਧਤਾ ਉਹ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਔਰ ਇੱਥੋਂ ਤੱਕ ਕਿ ਉਹਨਾਂ ਨੇ ਉੱਥੇ ਨੋਮੀਨੇਟ ਕਰਨੇ ਸ਼ੁਰੂ ਕਰ ਦਿੱਤੇ, ਜਿਹੜੇ ਮੈਂਬਰ ਹੁੰਦੇ ਨੋਮੀਨੇਟ ਨਹੀਂ ਹੁੰਦੇ।
ਠੀਕ। ਨਹੀਂ, ਜੇ ਜੇ ਆਪਾਂ ਇਹ ਗੱਲ ਕਰੀਏ ਕਿ ਬੀਜੇਪੀ ਨੇ ਇੰਟਰਫੇਰੈਂਸ ਕੀਤੀ ਆ, ਤਾਂ ਕਿਤੇ ਨਾ ਕਿਤੇ ਅਕਾਲੀ ਦਲ ਵੀ ਐਸਜੀਪੀਸੀ ਦੇ ਵਿੱਚ ਇੰਟਰਫੇਰੈਂਸ ਕਰਦਾ।
ਹੂੰ ਨਹੀਂ, ਦੇਖੋ ਅਕਾਲੀ ਦੇਖੋ
ਅਕਾਲੀ ਦਲ ਦੇ ਜਿੰਨੇ ਐਸਜੀਪੀਸੀ ਦੇ ਵੱਡੇ ਵੱਡੇ ਅਹੁਦੇਦਾਰ ਰਹੇ ਨੇ, ਉਹ ਕਿਤੇ ਨਾ ਕਿਤੇ ਅਕਾਲੀ ਦਲ ਦਾ ਕੋਈ ਐਮਐਲਏ, ਕੋਈ ਐਮਪੀ ਹੋ ਰਹੇ ਤਾਂ ਇਹ।
ਦੇਖੋ ਮੇਰੀ ਗੱਲ ਸੁਣੋ, ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਨਾ, ਉਹ ਸਿੱਕੇ ਦੇ ਦੋ ਪਹਿਲੂ ਆ, ਸਿੱਕਾ ਇੱਕ ਆ।
ਹਾਂਜੀ, ਠੀਕ ਹੈ, ਓਕੇ,
ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਆ ਉੱਨੀ ਸੌ ਵੀਹ ਦੇ ਵਿੱਚ, ਉਸ ਤੋਂ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਗਿਆ ਉਸੇ ਹੀ ਟੀਮ ਵੱਲੋਂ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ ਕਿ ਸਾਨੂੰ ਘੱਟੋ ਘੱਟ ਕੇਡਰ ਚਾਹੀਦਾ ਹੈਗਾ ਜਿਹੜਾ ਇਸ ਕੱਲ੍ਹ ਪ੍ਰਬੰਧ ਨੂੰ ਲੈ ਕੇ ਕਿਤੇ ਕੋਈ ਸਾਨੂੰ ਔਖਿਆਈ ਆਉਂਦੀ ਆ, ਤੇ ਇਹ ਜਿਹੜੇ ਸਾਡੇ ਵਲੰਟੀਅਰ ਹੋਣਗੇ ਅਕਾਲੀ ਦਲ ਦੇ, ਜਿਹੜੇ ਸਾਡੇ ਅਹੁਦੇਦਾਰ ਹੋਣਗੇ ਜਾਂ ਜਿਹੜੇ ਅਕਾਲੀ ਦਲ ਦੇ ਸਾਡੇ ਮੈਂਬਰ ਹੋਣਗੇ, ਤੇ ਇਹ ਸੋਚ ਨੂੰ ਲੈ ਕੇ ਸਾਡੇ ਬਜ਼ੁਰਗਾਂ ਨੇ ਬਣਾਈ ਸੀਗੀ।
ਠੀਕ ਹੈ ਜੀ, ਓਕੇ ਓਕੇ, ਠੀਕ ਹੈ, ਠੀਕ ਹੈ, ਓਕੇ,
ਤੇ ਅੱਜ ਵੀ ਦੇਖੋ ਜਿਹੜੀ ਅਸੀਂ ਇਲੈਕਸ਼ਨ ਲੜੀ ਆ, ਆਖਰੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੀ ਆ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਕਾਇਦਾ ਉੱਥੇ ਜਿਹੜੀ ਸਾਨੂੰ ਟਿਕਟ ਮਿਲਦੀ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਿਲਦੀ ਆ, ਨਾ ਕਿ ਅਸੀਂ ਕੋਈ ਇੰਡੀਵਿਜੂਅਲ ਆਪਣੇ ਤੌਰ ਤੇ ਖੜੇ ਹਾਂ।
ਠੀਕ ਹੈ, ਬਿਲਕੁਲ, ਓਕੇ। ਹੁਣ ਮੇਰਾ ਇੱਕ ਲਾਸਟ ਸਵਾਲ ਆ ਕਿ ਕਿਤੇ ਨਾ ਕਿਤੇ ਸੁਖਬੀਰ ਬਾਦਲ ਨੂੰ ਜਿਹੜੇ ਉਹਨਾਂ ਦੇ ਸੁਝਾਅ ਦਿੱਤੇ ਜਾ ਰਹੇ ਆ, ਤੁਹਾਨੂੰ ਲੱਗਦਾ ਸੁਖਬੀਰ ਬਾਦਲ ਮੰਨਣਗੇ ਉਹਨਾਂ ਨੂੰ ਮਨਾਉਣ ਦੇ ਲਈ?
ਮੈਂ ਦੇਖੋ ਇਹ ਕੋਈ ਢੰਗ ਤਰੀਕਾ ਨਹੀਂ, ਮੈਂ ਪਹਿਲਾਂ ਕਿਹਾ ਵੀ ਤੁਸੀਂ ਅੰਦਰ ਬੈਠ ਕੇ ਤਾਂ ਗੱਲ ਕਰ ਸਕਦੇ ਆ, ਜੇ ਤੁਸੀਂ ਬਾਹਰ ਖੜ ਕੇ ਕਿਸੇ ਨੂੰ ਕਹੋਗੇ ਵੀ ਤੂੰ ਮਤਲਬ ਆਹ ਛੱਡ, ਤੇ ਉਹ ਇਦਾਂ ਕੋਈ ਨਹੀਂ ਛੱਡਦਾ ਹੁੰਦਾ।
ਤੇ
ਜੇ ਇਹਦਾ ਹੋਵੇ ਨਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ, ਦੇਖੋ ਜਦੋਂ ਪ੍ਰਧਾਨ ਦੀ ਚੋਣ ਹੁੰਦੀ ਹੈ ਡੈਲੀਗੇਟ ਚੁਣਦੇ ਆ, ਡੈਲੀਗੇਟ ਤੇ ਇਹ ਵੀ ਵਿੱਚੇ ਸੀਗੇ ਜੀ।
ਠੀਕ ਹੈ, ਡੈਲੀਗੇਟ ਤਾਂ ਉਹ ਕਹਿੰਦੇ ਆਪਣੇ ਬਣਾਏ ਹੋਏ ਸੀ ਸਾਰੇ। ਕੌਣ?
ਸੁਖਬੀਰ ਸਿੰਘ ਬਾਦਲ ਨੇ ਕਿਹੜਾ ਉੱਥੋਂ ਜਾ ਕੇ ਜੇ ਨਵਾਂ ਸ਼ਹਿਰ ਹਲਕੇ 'ਚ ਬਣੇ ਹੈਗੇ ਆ ਡੈਲੀਗੇਟ, ਤੇ ਇੱਥੇ ਦੀ ਲੀਡਰਸ਼ਿਪ ਨੇ ਬਣਾਏ ਆ, ਉੱਥੇ ਕਿਹੜਾ ਅਸੀਂ ਇਸ ਗੱਲ ਤਾਂ ਪਹਿਲਾਂ ਦੇਖਿਆ ਵੀ ਇਹ ਜਿਹੜਾ ਬੰਦਾ ਕੱਲ੍ਹ ਨੂੰ ਸੁਖਬੀਰ ਨਾਲ ਖੜੂਗਾ ਜਾਂ ਨਹੀਂ ਖੜੂਗਾ, ਜਿਹੜੇ ਬੰਦਿਆਂ ਨੇ ਭਰਤੀ ਕੀਤੀ ਆ।
ਓਕੇ, ਠੀਕ ਹੈ, ਠੀਕ
ਹੁਣ ਸਰਦਾਰ ਸੁਖਦੇਵ ਸਿੰਘ ਢੀਂਡਸੇ ਹੁਣੀ ਬਣਵਾਉਣ ਵਾਲੇ ਸੀਗੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਬਣਾਉਣ ਵਾਲੇ ਸੀਗੇ, ਬੀਬੀ ਜਗੀਰ ਕੌਰ, ਉਹਨਾਂ ਨੇ ਆਪਣੇ ਆਪਣੇ ਹਲਕੇ ਵਿੱਚ ਤਾਂ ਡੈਲੀਗੇਟ ਉਹੀ ਭਰੇ ਹੋਗੇ ਨਾ ਜਿਹੜੇ ਉਹਨਾਂ ਦੇ ਸਪੋਰਟਰ ਆ, ਤੇ ਉਹ ਆਪਣੇ ਡੈਲੀਗੇਟਾਂ ਨੂੰ ਅੱਜ ਪੁੱਛ ਲੈਣ ਵੀ ਉਹਨਾਂ ਦੇ ਡੈਲੀਗੇਟ ਜਿਹੜੇ ਕਿੰਨੇ ਕੁ ਉਹਨਾਂ ਨਾਲ ਡੈਲੀਗੇਟ ਖੜਦੇ ਹੈਗੇ ਆ।
ਠੀਕ ਹੈ, ਓਕੇ। ਤੇ ਹੁਣ ਕੋਈ ਇਹਨਾਂ ਨੂੰ ਸੁਝਾਅ ਦੇਣਾ ਚਾਹੁੰਦੇ ਆ ਜਿਹੜੀ ਇਹ ਟੀਮ ਵਿਰੋਧ ਕਰ ਰਹੀ ਹੈ?
ਦੇਖੋ ਗੱਲ ਤਾਂ ਇਹ ਆ ਬਈ ਸਿਆਣੇ ਸਿਆਣੇ ਕਹਿੰਦੇ ਆ ਵੀ ਜੇ ਕਿਸੇ ਵੱਲ ਇੱਕ ਉਂਗਲ ਕਰੋਗੇ ਤਾਂ ਚਾਰ ਉਂਗਲਾਂ ਤੁਹਾਡੇ ਵੱਲ ਹੁੰਦੀਆਂ, ਤੇ ਜਿੰਨੇ ਐਲੀਗੇਸ਼ਨ ਲਾ ਰਹੇ ਆ ਨਾ ਤੇ ਉਹ ਓਨੇ ਐਲੀਗੇਸ਼ਨ ਇਹਨਾਂ ਤੇ ਹੀ ਓਨੇ ਖੜੇ ਆ।
ਲਾਸਟ ਸੁਝਾਅ ਤੁਹਾਡੇ ਵੱਲੋਂ। ਠੀਕ ਹੈ, ਠੀਕ ਹੈ।
ਦੂਜੀ ਗੱਲ ਇਹਨਾਂ ਦੀ ਕਿਸੇ ਦੀ ਕ੍ਰੈਡੀਬਿਲਟੀ ਨਹੀਂ ਹੈਗੀ, ਚਾਹੇ ਢੀਂਡਸਾ ਪਰਿਵਾਰ ਆ, ਚਾਹੇ ਉਹ ਬਾਤ ਤਾਂ ਸੁਣੋ, ਮੈਂ ਕਹਿੰਦਾ ਉਹ ਕ੍ਰੈਡੀਬਿਲਟੀ ਦਾ ਮਤਲਬ ਇਦਾਂ ਨਹੀਂ ਹੁੰਦਾ।
ਨਹੀਂ, ਦੋ ਦੋ ਵਾਰ ਦੇ ਐਮਪੀ ਐਮਐਲਏ, ਕ੍ਰੈਡੀਬਿਲਟੀ ਕਿਸ ਤਰ੍ਹਾਂ?
ਦੇਖੋ ਅੱਜ ਚਾਹੇ ਢੀਂਡਸਾ ਪਰਿਵਾਰ ਆ, ਬਰਨਾਲਾ ਪਰਿਵਾਰ ਆ, ਵਕਤੀ ਤੌਰ ਦੇ ਉੱਤੇ ਜਿੱਦਾਂ ਕਹਿੰਦੇ ਹੁੰਦੇ ਆ ਉਹ ਇਕੱਠੇ ਹੋ ਗਏ ਆ, ਇੱਕ ਦੂਜੇ ਨਾਲ ਕੋਈ ਕਮਿਟਮੈਂਟ ਨਹੀਂ।
ਠੀਕ ਹੈ,
ਜਾਂ ਨਹੀਂ, ਨਹੀਂ, ਨਹੀਂ ਜੀ, ਨਹੀਂ ਜੀ, ਨਹੀਂ, ਕਿੱਥੇ ਇਹਨਾਂ ਚੋਂ ਕਿਹੜੇ ਖਾਣ ਵਾਲੇ ਆ?
ਲੱਗਦਾ ਇਹ ਵੀ ਨਹੀਂ ਰਹਿਣਗੇ ਇਕੱਠੇ। ਹਾਂ, ਇਹ ਵੀ ਇਕੱਠੇ
ਹੁਣ ਰੱਖੜਾ ਸਾਹਿਬ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਆ, ਦੱਸੋ ਉਹਨਾਂ ਦੀ ਕਦੋਂ ਉੱਥੇ ਪਟਿਆਲੇ 'ਚ ਬਣੀ ਹੈਗੀ?
ਹਾਂਜੀ।
ਹਜੇ ਤੱਕ ਹਜੇ ਤੱਕ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ ਹੋ ਗਈਆਂ, ਹਨਾ?
ਠੀਕ।
ਜੇ ਚੰਦੂਮਾਜਰਾ ਸਾਹਿਬ ਦਾ ਦਾਅ ਲੱਗਾ ਹੋਊਗਾ, ਉਹਨਾਂ ਨੇ ਰੱਖੜਾ ਸਾਹਿਬ ਦੀਆਂ ਲੱਤਾਂ ਖਿੱਚ ਦਿੱਤੀਆਂ ਹੋਗੀਆਂ।
ਠੀਕ।
ਤੇ ਇੱਧਰ ਬਰਨਾਲਾ ਪਰਿਵਾਰ ਤੇ ਢੀਂਡਸਾ ਪਰਿਵਾਰ ਦੀ ਕਦੀ ਸੰਗਰੂਰ ਜ਼ਿਲ੍ਹੇ 'ਚ ਨਹੀਂ ਬਣੀ ਹੈਗੀ।
ਠੀਕ।
ਅੱਜ ਉਹ ਵੀ ਵਕਤੀ ਤੌਰ ਤੇ ਇਕੱਠੇ ਹੈਗੇ ਆ। ਬੀਬੀ ਜਗੀਰ ਕੌਰ ਹੈਗੀ ਆ, ਹਨਾ, ਉਸ ਤੋਂ ਬਾਅਦ ਵਡਾਲਾ ਸਾਹਿਬ ਹੈਗੇ ਆ।
ਹੂੰ।
ਜਿੰਨੀ ਲੀਡਰਸ਼ਿਪ ਹੈਗੀ ਆ, ਇਹ ਦੇਖੋ, ਇਹਦਾ ਐਵੇਂ ਅਹ, ਜਿੱਦਾਂ ਕਹਿੰਦੇ ਹੁੰਦੇ ਵਕਤੀ ਤੌਰ ਦੇ ਉੱਤੇ ਡੱਡੂਆਂ ਦੀ ਪਥੇਰੀ ਇਕੱਠੀ ਕੀਤੀ ਹੈਗੀ ਆ ਵੀ ਸਿਰਫ ਅਕਾਲੀ ਦਲ ਨੂੰ ਦਿਖਾਉਣ ਲਈ ਵੀ ਸਾਡਾ ਪਲੇਟਫਾਰਮ ਬਹੁਤ ਵੱਡਾ ਆ।
ਓਕੇ।
ਪਰ ਅਕਾਲੀ ਦਲ ਆਪਣੇ ਆਪ ਦੇ ਵਿੱਚ ਏਡਾ ਵੱਡਾ ਪਲੇਟਫਾਰਮ ਆ, ਜਿਹਦੇ ਕੋਲ ਚੋਣ ਨਿਸ਼ਾਨ ਤੱਕੜੀ ਆ ਨਾ, ਲੋਕਾਂ ਨੇ ਉਹਦੇ ਵੱਲ ਮੂੰਹ ਕਰਨਾ, ਚਾਹੇ ਹੋਰ ਜਿੰਨੇ ਮਰਜ਼ੀ ਅ- ਅਕਾਲੀ ਦਲਾਂ ਦੇ ਨਾਂ ਹੇਠ ਜੋ ਮਰਜ਼ੀ ਬਣਾਏ ਜਾਣ, ਕਿਸੇ ਨੇ ਉਹਨੂੰ ਸਵੀਕਾਰ ਨਹੀਂ ਕਰਨਾ, ਨਾ ਕੀਤਾ।
ਹੂੰ। ਠੀਕ ਹੈ। ਇਹ ਸਨ ਸਾਡੇ ਨਾਲ ਖਾਲਸਾ ਜੀ, ਗੁਰਬਖਸ਼ ਖਾਲਸਾ ਜੀ, sgpc ਦੇ ਵਾਈਸ ਪ੍ਰਧਾਨ। ਇਹਨਾਂ ਨੇ ਆਪਣੇ ਵਿਚਾਰ ਰੱਖੇ ਆ। ਧੰਨਵਾਦ Truth Takers page ਤੇ ਜੁੜਨ ਲਈ।